ਜੋਗਣ ਲਿਆ ਦੁੱਧ ਦੁੱਧ ਘੁੱਟ। ਹੂੰ।
ਉਹ ਮੇਰਾ ਸਾਈਕਲ ਕਿੱਥੇ ਰੱਖਿਆ ਈ?
ਜਾ ਦੁੱਧ ਲਿਆ ਤੇ ਸਾਈਕਲ ਫੜ ਕੇ।
ਦੁੱਧ ਕਿੱਥ- ਕਿੱਥੋਂ ਲਿਆਵਾਂ?
ਨਖੱਤਿਆ ਵੇਚ ਦਿੱਤਾ ਈ ਓ।
ਨਹੀਂ ਵੇਚਿਆ ਭੈਣ ਦੇ ਯਾਰ ਜੀ, ਮੈਂ ਕਿੱਥੋਂ ਵੇਚਿਆ?
ਹੈਂ ਹੈਂ ਜਾ ਜਾ ਕੇ ਦੁੱਧ ਲਿਆ, ਸਾਈਕਲ ਕਿੱਥੇ ਆ?
ਤੂੰ ਰੱਖਿਆ ਸੀ ਇੱਥੇ।
ਲੱਭ ਕੇ ਲਿਆ।
ਸਾਈਕਲ ਨਹੀਂ ਹੈਗਾ।
ਤੈਨੂੰ ਮੈਂ ਦੱਸਾਂ, ਹਿੱਲ ਜਾ, ਫੜ ਗਲਾਸ ਦੁੱਧ ਲਿਆ, ਦੁੱਧ ਲਿਆ ਫੜ ਕੇ ਤੇ ਸਾਈਕਲ ਤੇ ਹਿੱਲ।
ਇਹ ਲੱਗੀ ਜਾਵਾਂ। ਹਾਂ, ਦੁੱਧ ਲਿਆਵਾਂ ਭੈਣ ਦੇ ਯਾਰ ਜੀ, ਆ ਪਿਆ ਤੇਰਾ ਦੁੱਧ।
ਹਾਏ ਵੇ ਚਾਹ ਪੀਓ।
ਦੁੱਧ ਹਾਂ, ਦੁੱਧ ਲਿਆਵਾਂ? ਮੈਂ ਕਿੱਥੋਂ ਲਿਆਵਾਂ ਦੁੱਧ? ਦੁੱਧ ਤੇਰੀ ਤੇਰੀ ਮਾਂ ਡੇਅਰੀ ਤੇ ਨਹੀਂ ਮਿਲਦਾ।
ਸਾਈਕਲ ਸਾਈਕਲ
ਆ ਫੜ ਭਾਂਡੇ ਆਪਣੇ, ਚੁੱਕ ਲੈ ਜਾ ਗਾ।
ਹਾਂ ਚੱਲ ਹੋਗਾ, ਸਾਈਕਲ ਕਿੱਥੇ ਆ?
ਸਾਈਕਲ ਤੇਰੇ ਕੋਲ ਆਇਆ ਸੀ ਇੱਥੇ ਅੰਦਰ, ਤੂੰ ਤਾਂ ਦੇਤਾ ਹੋਗਾ।
ਕਿੰਨੇ ਲੈ ਗਿਆ ਫਿਰ? ਲਿਆ ਜਿੱਥੋਂ ਲਿਆਂਦਾ ਈ, ਜਿਹੜੀ ਮਾਂ ਕੋ
ਮੈਂ ਕਿੱਥੋਂ ਲਿਆ? ਭੈਣ ਦੇ ਯਾਰ ਜੀ, ਇੱਥੇ ਰੱਖਿਆ ਸੀ।
ਜਿਹੜੀ ਮਾਂ ਕੋ ਲਿਆਇਆ। ਚੱਲ ਲਿਆ, ਚੱਲ ਹਿੱਲ।
ਕਿੱਥੇ ਲਿਆ?
ਹਾਂ, ਦੁੱਧ ਲਿਆ ਜਾ ਕੇ,
ਮ- ਆਹੋ, ਦੁੱਧ ਕਿੱਥੋਂ ਲਿਆਵਾਂ? ਤੇਰੀ ਮਾਂ ਕੋ?
ਜਾ ਕੇ ਲਿਆ, ਜਾ ਕੇ ਬਹੁਤੀਆਂ ਗੱਲਾਂ ਨਾ ਕਰ, ਹਿੱਲ।
ਹਾਂ, ਭੈਣ ਦੇ ਵੀਰ ਦੀ ਨਾ ਵੇਲੇ। ਹਿੱਲਾ ਕਿਤਨਾ? ਅੱਗੇ ਮੈਂ ਹਿੱਲਣ ਨਹੀਂ ਡਿਆ, ਲੈ ਹਿੱਲ ਪੈਣਾ। ਹੋਰ ਹਿੱਲਾਂ?
ਹਾਂ, ਨਹੀਂ ਤਾਂ ਮੈਂ ਚੱਲ ਜਾਣਾ ਈ ਪੇਕੇ ਪੇਕੇ ਆਪਣੇ।
ਹਾਂ, ਕਿੱਥੇ ਜਾਣੇ?
ਮੈਂ
ਪੇਕੇ ਭੈਣ
ਮੈਂ ਚੱਲੀ ਹੁਣ ਮੈਂ ਆਪਣੀ ਮਾਂ ਕੋਲ।
ਕਿੱਥੇ? ਮਾਂ ਤੇਰੀ ਕੋ ਗਹਿਣੇ ਰੱਖੇ ਸਾਲ ਜੇ।
ਤੇ ਗਹਿਣੇ ਪਾਏ ਸੀ ਉਹਨੇ।
ਚੱਲ ਭੈਣ ਦੇ ਯਾਰ ਜੀ ਅੰਦਰ।
ਮੈਂ ਚੱਲੀ ਹੂੰ ਫਿਰ।
ਕਿੱਥੇ?
ਬੀਬੀ ਪਾਸੇ ਕਾ
ਮੰਮੀ ਹੈ ਨਹੀਂ ਬਾਹਰ ਕੱਚਾ ਕੋਈ ਵੀ।
ਹਾਂ, ਮੈਂ ਨਹੀਂ ਹੁਣ ਜਾਣਾ ਜੁਣਾ, ਮੈਂ ਤੇ ਆ ਗਈ ਪੱਕੀ।
ਕਿਉਂ ਕਿਉਂ?
ਮੈਂ ਤੈਨੂੰ ਦੱਸਾਂ ਨਾ, ਅੱਜ ਮੈਨੂੰ ਕੁੱਟਿਆ ਬੜਾ ਈ ਬੀਬੀ, ਮੈਂ ਤੈਨੂੰ ਦੱਸਾਂ।
ਹਾਏ ਹਾਏ, ਲੋੜਾ ਪੈ ਕੇ ਲੱਗਾ ਹੈਂ।
ਮੈਂ ਨੀ ਉਹ ਜਾਣਾ ਜੁਣਾ, ਜਾਂ ਤਾਂ ਮੈਨੂੰ ਜ਼ਹਿਰ ਦੇ ਕੇ ਮਾਰ ਦੋ ਬਸ, ਮੈਂ ਨੀ ਜੇ ਜਾਣਾ ਹੁਣ।
ਦੱਸ, ਉਹਨੂੰ ਸ਼ਰਮ ਨਾ ਆਈ ਉਹਨੂੰ?
ਆਹ, ਮੈਂ ਨੀ ਜੇ ਜਾਣਾ,
ਉਹਨੂੰ ਕਿ ਸ਼ਰਮ ਨਾ ਆਈ ਉਹਨੂੰ ਕੰਜਰ ਨੂੰ?
ਸਿੱਧੀ ਗੱਲ।
ਹੈਂ?
ਅੱਜ ਦੁੱਧ ਵੱਲੋਂ ਕਿਹਾ ਤੇ ਸਾਈਕਲ ਵੇਚ ਆਇਆ ਹੀ ਅੱਜ।
ਲੈ, ਉਹਨੂੰ ਪੈ ਗਿਆ ਮੋਹ, ਮੋਹ ਪੈ ਗਿਆ ਉਹਨੂੰ।
ਆਹੋ, ਪੈ ਗਿਆ ਕਿ ਹੂੰ
ਤੇ ਤੂੰ ਡਾਂਟਦੀ ਨਹੀਂ? ਮੁੰਡੇ ਨੂੰ ਦੱਸ।
ਮੁੰਡੇ ਨੂੰ ਦੱਸਣਾ ਹੀ ਪੈਣਾ।
ਆਹੋ, ਮੁੰਡੇ ਨੂੰ ਦੱਸ ਉਹਨੂੰ।
ਮੈਂ ਮੈਂ ਦੱਸਾਂ, ਪੈ ਗਿਆ ਕਿ ਪੈ ਗਿਆ।
ਉਹਨੂੰ ਹੈਂ ਆ ਲੈਂਦੇ, ਇਹਦੇ ਲੱਤਾਂ ਭਨਾਉਣੀ ਆ।
ਆਹੋ, ਮੈਂ ਭਰਾਵਾ ਆਪਣਿਆਂ ਨੂੰ ਵੀ ਦੱਸ ਦੇਣਾ ਅੱਜ
ਹੈਂ? ਆਹੋ, ਮੁੰਡਿਆਂ ਕੋਲੋਂ ਅੱਜ ਲੱਤਾਂ ਭਨਾਉਣੀ, ਫਿਰ ਇਹ ਸੂਤਰ ਆਊਗਾ।
ਤੈਨੂੰ ਮੈਂ ਦੱਸਾਂ।
ਇਹ ਅਮਲੀ ਤੇ ਅਮ, ਦੂਜਾ ਅਮ, ਕਿਉਂ ਹੈਂ?
ਨਾ, ਮੈਂ ਨੀ ਜਾਣਾ, ਜੋ ਮਰਜ਼ੀ ਹੋ ਜਾਏ ਹੁਣ।
ਚੱਲ ਅੱਛਾ ਧੀਏ, ਨਿਆਣੇ ਦੂਜਾ ਅਮ, ਰੋਂਦੇ ਹੋਣੇ ਆ।
ਨਹੀਂ, ਕੋਈ ਗੱਲ ਨਹੀਂ, ਮੇਰੇ ਭਤੀਜੇ ਵੀ ਹੈਗੇ, ਮੇਰੇ ਭਰਾ ਵੀ ਹੈਗੇ, ਮੈਂ ਨੀ ਹੁਣ ਜਾਣਾ। ਦੋ ਰੋਟੀਆਂ ਤੋਂ ਦੱਸ, ਦੋ ਭਰਜਾਈਆਂ ਵਾਂ, ਦੋ ਭਤੀਜੇ, ਕੀ ਗੱਲ ਰੋਟੀ ਨਾ ਖਵਾਉਣਗੇ?
ਖਵਾਉਣਗੇ ਸਹੀ।
ਹੈਂ?
ਜਿੱਥੇ ਅਮ, ਦੂਜਾ ਥਾਂ ਟਿਕਾਣਾ ਉਹ ਧੀ ਦਾ, ਅਹ, ਧੀ ਦਾ ਉੱਥੇ ਹੀ ਸੋਈਂਦਾ, ਸਰੀਕਾ ਬਣਨਾ ਵਾ ਇੱਥੇ।
ਨਹੀਂ ਬੀਬੀ, ਜਾਂ ਤਾਂ ਸੁਧਾਰ ਲਓ ਤੇ ਜਾਂ ਫਿਰ ਮੈਂ ਨਹੀਂ ਜੇ ਜਾਣਾ।
ਹੈਂ ਹੈਂ ਇੱਥੇ ਭਰਜਾਈਆਂ 'ਚ ਸਰੀਕਾ ਸ- ਸਰੀਕਾ ਬਣ ਸ- ਸਰੀਕ ਨਹੀਂ ਬਣ ਜਾਣੇ ਬਣ ਜਾਣੇ।
ਹਾਂ, ਮੈਂ ਨਹੀਂ ਜੇ ਜਾਣਾ, ਭਾਵੇਂ ਜੋ ਮਰਜ਼ੀ ਕਰ ਲਓ। ਮੈਂ ਨਹੀਂ ਜਾਣਾ ਜੂਣਾ, ਜਿੱਥੇ ਮਰਜ਼ੀ।
ਚੱਲ ਅੱਛਾ, ਮਾਂ ਪਿਓ ਤੇ ਭਾਰ ਲਾਉਂਦੇ ਕਿ ਸਾਡੇ ਸਿਰ ਤੋਂ ਭਾਰ ਲੱਥੇ ਹੈਂ।
ਹਾਂ
ਹੁਣ ਸਾਨੂੰ ਕੀ ਪਤਾ ਸੀ ਇਸ ਤਰ੍ਹਾਂ ਦਾ ਝੂਠ ਮਿਲ ਜਾਣੀ ਹੈ।
ਹਾਂ, ਫਿਰ ਮੈਂ ਦੱਸ ਦੇਣਾ, ਮੈਂ ਆਪਣੇ ਭਤੀਆਂ ਤੱਕ ਗੱਲ ਪਹੁੰਚ ਗਈ, ਫੇਰ ਨਾ ਕਵੀਂ।
ਹੈਂ? ਨਾ ਨਾ, ਉਹਨਾਂ ਨੂੰ ਨਾ ਦੱਸੀ, ਕੰਮ ਜ਼ਿਆਦਾ ਵੱਧ ਜਾਣਾ ਈ ਓ।
ਆਹੋ ਹਾਂ, ਮੈਂ ਦੱਸ ਦੇਣਾ ਆਪਣੇ ਭਤੀਆਂ ਨੂੰ, ਤੈਨੂੰ ਮੈਂ ਦੱਸਾਂ।
ਹੈਂ, ਕੰਮ ਜ਼ਿਆਦਾ ਵੱਧ ਜਾਣਾ। ਇਹ ਤਾਂ ਕੰਜਰ ਹੋ ਹੀ ਗਿਆ ਤੇ ਅਸੀਂ ਵੀ ਕੰਜਰ ਬਣਨਾ ਵਾ।
ਹੁਣ ਮੈਂ ਬੁੱਢੜੀ ਹੋ ਗਈ ਹਾਂ ਤੇ ਹੁਣ ਮੈਨੂੰ ਕੁੱਟਦਾ, ਮੈਂ ਚੰਗੀ ਲੱਗਦੀ ਕੁੱਟ ਖਾਂਦੀ?
ਹੈਂ? ਤੂੰ ਨ- ਦੱਸੀ ਨਾ, ਭਤੀਆਂ ਨੂੰ ਨਾ ਦੱਸੀ।
ਹਾਂ,
ਤੂੰ ਐਵੇਂ ਹੀ ਅ, ਕ- ਖਲਾਰਾ ਪੈ ਜਾਊਗਾ, ਖਲਾਰਾ ਪੈ ਜੂ ਧੀਏ, ਧੀਏ, ਵ- ਵ- ਦਿਨ ਕੱਟਣੇ ਪੈਣੇ ਆ ਧੀਏ, ਦਿਨ ਕੱਟਣੇ ਪੈਣੇ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ,
ਨਾ ਰੋ, ਨਾ ਰੋ। ਕੰਜਰ ਨੇ ਮੇਰੀ ਧੀ ਨੂੰ ਤੇ ਇੰਨਾ ਦੁੱਖ ਦਿੱਤਾ, ਕੋਈ ਹਿਸਾਬ ਨਹੀਂ ਹੈਂ।
ਮੈਨੂੰ ਨਹੀਂ ਪਤਾ ਪਤਾ
ਇਹਨੂੰ ਆ ਲੈਂਦੇ ਆ, ਲੱਤਾਂ ਭੰਨਦੀਆਂ ਇਹਦੀਆਂ ਕੰਜਰ ਦੀਆਂ। ਹੈਂ, ਕਿਤੇ ਸ਼ਰਮ ਨਹੀਂ ਕਰਦਾ, ਮੇਰੇ ਧੀਆਂ ਪੁੱਤ ਜਵਾਨ ਹੋਏ ਆ। ਹੈਂ, ਕਦੀ ਕੁਛ ਵੇਚ ਦਿੰਦਾ, ਕਦੀ ਕੁਛ ਵੇਚ ਦਿੰਦਾ। ਹੈਂ, ਹੈਂ?
ਮੈਂ ਕੀ ਕਰਾਂ। ਮੈਂ ਆ ਲੈਂਦੇ ਤਾਰ ਨੂੰ, ਮੈਂ ਅੱਜ ਮੈਂ ਗੱਲ ਨਿਬੇੜਨੀ, ਮੈਨੂੰ ਨਹੀਂ ਪਤਾ ਪੁਤਾ।
ਨਹੀਂ, ਕਿੰਨੇ ਦਾ ਵੇਚ ਆਇਆ?
ਮੈਂ ਨਾ, ਮੈਂ ਨਹੀਂ ਰਹਿਣਾ ਰੂਣਾ, ਜਾਂ ਮੈਂ ਕੁੱਖ ਖਾ ਕੇ ਮਰ ਜਾਣਾ ਈ।
ਕਿੰਨੇ ਦਾ ਵੇਚ ਆਇਆ? ਨਾ ਧੀਏ ਨਾ, ਖਾ ਕੇ ਨਾ ਮਰੀ ਧੀ, ਜੀਆ ਜੰਤ ਰੁੜ ਜੂਗੀ।
ਹਾਂ, ਨਾ ਨਾ ਨਾ, ਮੈਨੂੰ ਨਹੀਂ ਪਤਾ ਪੁਤਾ।
ਆਹੋ, ਇਹ ਕੋਈ ਨਹੀਂ, ਇਹਦੀਆਂ ਲੱਤਾਂ ਭੰਨਾਂਗੇ, ਆ ਲੈਂਦੇ, ਆ ਲੈਂਦੇ।
ਹਾਂ।
ਆਉਣ ਆਉਣਾ ਉਹਨੇ ਨਾ, ਲੈਣ ਆਉਣਾ ਹੀ ਆ, ਤੈਨੂੰ ਆਊਗਾ ਹੀ ਨਾ, ਤੇ ਵੇਖੀ ਲੱਤਾਂ ਭੰਨਦੇ ਆ।
ਮੁੰਡਾ ਹੈ ਨਹੀਂ ਘਰ ਨਾ, ਮੁੰਡਾ ਹੁੰਦਾ ਤਾਂ ਫੇਰ।
ਹਾਂ, ਦੱਸ ਇਹਦੀਆਂ ਮੁੰਡੇ ਕੋਲ ਲੱਤਾਂ ਭਨਾ, ਲੱਤਾਂ ਕੰਜਰ
ਹਾਂ,
ਸਤਿ ਸ੍ਰੀ ਅਕਾਲ ਭੂਈ।
ਦੀਆਂ ਤੋੜ।
ਸਤਿ ਸ੍ਰੀ ਅਕਾਲ ਬਾਊ, ਕੀ ਹਾਲ ਆ?
ਠੀਕ ਆ।
ਹੈਂ, ਤੇ ਇਹਦੀਆਂ ਲੱਤਾਂ ਭਨਾ। ਦੱਸ, ਇਹ ਕੁੜੀ ਨੂੰ ਮਾਰਿਆ ਹੈਂ, ਕਿੰਨਾ ਕੁ ਜਰੀ ਜਾਵੇ।
ਹਾਂ ਹਾਂ, ਬੜਾ ਮੈਂ ਕੋ ਨਹੀਂ ਜਰਿਆ ਜਾਂਦਾ ਹੁਣ।
ਹੈਂ ਹੈਂ, ਤੂੰ ਵੀ ਲੱਤਾਂ ਭੰਨਦੀਆਂ, ਮੁੰਡੇ ਕੋਲੋਂ ਭਨਾਉਂਦੀਆਂ।
ਹੁਣ ਫਿਰ ਮੈਂ ਆ ਗਈ, ਹੁਣ ਮੈਂ ਲੀੜਾ ਲੱਤਾ ਲੈ ਆਈ ਆਪਣਾ ਪਾਉਣ ਵਾਲਾ।
ਹੈਂ, ਕੋਈ ਨਹੀਂ, ਉਹਦਾ ਆ ਲੈਂਦੇ ਜਰੀ ਕੰਜਰ ਨੂੰ ਤੇ ਵੇਖੀ ਇਹਦੀਆਂ ਲੱਤਾਂ ਕਿਸ ਤਰ੍ਹਾਂ ਭੰਨਦੇ ਆ।
ਹਾਂ ਆਹ
ਇਹਨੇ ਤਾਂ ਸ਼ਰਮ ਹੀ ਲਾ ਲਈ, ਕਦੀ ਕੁਛ ਵੇਚ ਲਿਆ, ਕਦੀ ਕੁਛ ਵੇਚ ਲਿਆ। ਦੱਸੋ ਭੈਣ, ਇਹਨੇ ਖਾਣਾ ਕੀ ਆ? ਦਾਣਾ ਫੱਕਾ ਉਹ ਵੇਚੀ ਜਾਂਦਾ ਵਾ।
ਆਹ
ਹੈਂ, ਇਹ ਤੇ ਇਹਨੇ ਤਾਂ ਸ਼ਰਮ ਹੀ ਲਾਈ ਆ। ਕੀ ਕਰੀਏ, ਬੜੇ ਦੁਖੀ ਹੋਏ ਆ ਅਸੀਂ ਤੇ, ਹੁਣ ਤੇ ਬੜੇ ਦੁਖੀ ਹੋਏ ਆ। ਹੈਂ, ਇਹ ਮਾਂ ਪਿਓ ਨੇ ਕੀ ਸਿਖਾ ਲਿਆ ਇਹਨੂੰ?
ਲੈ ਤੀਜੇ ਕੁ ਦਿਨ ਕੀ ਪਤਾ ਇਹਦਾ ਮਾਂ ਪਿਓ ਕੀ ਸਿਖਾਲ ਕੇ ਗਿਆ।
ਹੈਂ, ਕੀ ਇਹਨਾਂ ਨੇ ਪਹਿ- ਪਹਿਲਾਂ ਵਰਜਿਆ ਨਾ ਪੁੱਤ ਨੂੰ, ਵਰਜ ਵਰਜ ਕੇ ਰੱਖ।
ਹਾਂ, ਮੈਂ ਕਈ ਬੰਨੇ ਪੇ ਆਉਂਦੀ ਨਹੀਂ।
ਨਹੀਂ ਤੇ ਕੱਲ ਕੱਲ ਭੱਜਾ ਆਇਆ, ਕਿਹੜੇ ਨੱਕ ਨਾਲ ਆਇਆ ਭੱਜ ਭੱਜਾ ਲੈਣ?
ਹਾਂ ਆਹ
ਹੈਂ, ਇਹਨੂੰ ਸ਼ਰਮ ਨਾ ਆਈ ਕਿ ਜਾਂਦੇ ਹੀ ਕੁੱਟਣ ਡਹਿ ਪਿਆ।
ਆਹੋ,
ਤੇ ਸ਼ਰਮ ਨਾ ਆਈ ਇਹਨੂੰ?
ਤੈਨੂੰ ਮੈਂ ਦੱਸਾਂ, ਮੈਂ ਨਹੀਂ ਜਾਣਾ ਜੁਣਾ।
ਹੈਂ? ਆ ਨਾ ਜਾਵੀਂ, ਆ ਲੈਣ ਦੇ ਉਹਨੂੰ।
ਜਾਂ ਤਾਂ ਸਮਝਾ ਲਓ। ਆਹੋ, ਸਮਝਾਓ ਜਾ।
ਹੈਂ? ਇਹ ਤੇ ਕਿਤੇ ਬਾਬਾ ਕਿਤੇ ਸਾਨੂੰ ਕਿਤੇ ਇੰਨਾ ਮ- ਮਾੜਾ ਪੈ ਗਿਆ ਜਵਾਈ। ਤੇਰੇ ਜਾਨੀ ਆ ਨਾ ਤੇ ਬੰਦੇ ਇਕੱਠੇ ਕਰਦੀ ਆ, ਹੈਂ, ਕਿ ਮੇਰੀ ਧੀ ਨੂੰ ਇੰਨਾ ਦੁੱਖ ਦਿੱਤਾ।
ਅੱਛਾ।
ਹੈਂ?
ਆਹੋ।
ਤੂੰ ਵੀ ਜਿਹੜੀ ਕਲਾ ਪਾ ਕਰੀ।
ਨਹੀਂ ਕਰੂੰਗੀ ਮੈਂ ਤੇ ਮੈਂ ਤਾਂ ਕਰੂੰਗੀ।
ਆਹੋ ਧੀਏ, ਚੁੱਪ ਕਰ ਹੁਣ, ਤੂੰ ਰੋਵੀਂ ਨਾ, ਰੋਵੀਂ ਨਾ, ਰੋਵੀਂ।
ਆਹੋ। ਕੀ ਕਰਾਂ ਫਿਰ ਮੈਂ? ਰੋ ਰੋ ਕੇ ਨਸੀਬਾਂ ਨੂੰ ਪ- ਪੱਲੇ ਪੈ ਗਿਆ ਕੰਮ।
ਆਹੋ, ਤੇ ਦੱਸ ਕੀ ਕਰਨਾ ਵਾ ਫਿਰ?
ਮੈਂ ਕੀ ਕਰਾਂ ਹੁਣ?
ਹੈਂ? ਇਹ ਹੈਂ ਚਾਹ ਚਾਹ ਬਣਾਉਣੀ, ਕੁੜੀ ਆਈ ਆ, ਚਾਹ ਬਣਾਓ, ਰੋਟੀ ਖਵਾ ਲਓ। ਖਪੀ ਤਪੀ ਵਿਚਾਰੀ ਆਈ ਆ ਤੇ ਖਪੀ ਤਪੀ ਆਈ ਕੁੜੀ, ਦੱਸ ਇਹ।